ਅਥ ਰੁਦਰ ਅਵਤਾਰ ਵਰਣਨ। ਹੁਣ ਰੁਦਰ ਅਵਤਾਰ ਦਾ ਵਰਣਨ। ਸ਼੍ਰੀ ਭਗਉਤੀ ਜੀ ਸਹਾਇ। ਤੋਟਕ ਛੰਦ। ਸਭ ਹੀ ਜਨ ਧਰਮ ਕੇ ਕਰਮ ਲੱਗੇ। ਸਾਰੇ ਹੀ ਲੋਕ ਧਰਮ ਕਰਮ ਵਿੱਚ ਲੱਗ ਗਏ। ਤਜ ਜੋਗ ਕੀ ਰੀਤ ਕੀ ਪ੍ਰੀਤ ਭੱਗੇ। ਲੋਕੀ ਯੋਗ ਦੀ ਰੀਤ ਦੀ ਪ੍ਰੀਤ ਛੱਡ ਕੇ ਭੱਜ ਗਏ। ਜਬ ਧਰਮ ਚਲੇ ਤਬ ਜੀਉ ਬਢੇ। ਜਦੋਂ ਧਰਮ ਚੱਲ ਪਿਆ ਤਾਂ ਜੀਵਾਂ ਵਿੱਚ ਵਾਧਾ ਹੋ ਗਿਆ। ਜਨ ਕੋਟ ਸਰੂਪ ਕੇ ਬ੍ਰਹਮ ਗੱਡੇ। ਅਤੇ ਲੋਕਾਂ ਨੇ ਕਰੋੜਾਂ ਰੂਪ ਦੇ ਬ੍ਰਾਹਮਣ ਘੜ ਲਏ। ਜਗ ਜੀਵਨ ਭਾਰ ਭਰੀ ਧਰਣੀ। ਜਗਤ ਦੇ ਜੀਵਾਂ ਨਾਲ ਧਰਤੀ ਭਰ ਗਈ। ਦੁਖ ਆਕੁਲ ਜਾਤ ਨਹੀਂ ਬਰਨੀ। ਫਲ ਸਰੂਪ ਦੁੱਖਾਂ ਵਿੱਚ ਵਿਆਕੁਲ ਹੋ ਗਈ, ਜਿਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਧਰ ਰੂਪ ਗਊ ਦਧ ਸਿੰਧ ਗਈ। ਧਰਤੀ ਗਊ ਦਾ ਰੂਪ ਧਾਰਨ ਕਰਕੇ ਖੀਰ ਸਮੁੰਦਰ ਨੂੰ ਗਈ। ਜਗ ਨਾਇਕ ਪੈ ਦੁਖ ਰੋਤ ਪਈ। ਅਤੇ ਜਗਤ ਦੇ ਸੁਆਮੀ ਅੱਗੇ ਆਪਣਾ ਦੁੱਖ ਰੋ ਕੇ ਦੱਸਿਆ। ਹਸ ਕਾਲ ਪ੍ਰਸੰਨ ਭਏ ਤਬ ਹੀ। ਤਦੋਂ ਹੀ ਧਰਤੀ ਦਾ ਦੁੱਖ ਕੰਨਾਂ ਨਾਲ ਸੁਣਿਆ। ਦੁੱਖ ਸਰੋਨਨ ਭੂਮ ਸੁਣਿਓ ਜਬ ਹੀ। ਤਾਂ ਕਾਲ ਪੁਰਖ ਪ੍ਰਸੰਨ ਹੋ ਕੇ ਹੱਸ ਪਏ। ਡਿੱਗ ਬਿਸਨ ਬੁਲਾਏ ਲਿਓ ਆਪਣੇ। ਉਹਨਾਂ ਨੇ ਆਪਣੇ ਕੋਲ ਵਿਸ਼ਨੂੰ ਨੂੰ ਬੁਲਾ ਲਿਆ। ਇਹ ਭਾਤ ਕਹਿਓ ਤਹ ਕੋ ਸੁਪਨੇ। ਅਤੇ ਉਸ ਨੂੰ ਇਸ ਤਰ੍ਹਾਂ ਕਿਹਾ, ਸੋ ਕਹਿਓ ਤੁਮ ਰੁਦਰ ਸਰੂਪ ਧਰੋ। ਕਾਲ ਪੁਰਖ ਨੇ ਕਿਹਾ, ਹੇ ਵਿਸ਼ਨੂੰ, ਤੂੰ ਰੁਦਰ ਦਾ ਸਰੂਪ ਧਾਰਨ ਕਰ। ਜਗ ਜੀਵਨ ਕੋ ਚਲ ਨਾਸ ਕਰੋ। ਅਤੇ ਜਗਤ ਦੇ ਜੀਵਾਂ ਦਾ ਚੱਲ ਕੇ ਨਾਸ਼ ਕਰ। ਤਬ ਹੀ ਤਹ ਰੁਦਰ ਸਰੂਪ ਧਰਿਓ। ਤਦੋਂ ਹੀ ਉਸਨੇ ਰੁਦਰ ਦਾ ਸਰੂਪ ਧਾਰਨ ਕੀਤਾ। ਜਗ ਜੰਤ ਸੰਘਾਰ ਕੇ ਜੋਗ ਕਰਿਓ। ਅਤੇ ਜਗਤ ਦੇ ਜੀਵਾਂ ਦਾ ਸੰਘਾਰ ਕਰਕੇ ਜੋਗ ਮਤ ਦੀ ਸਥਾਪਨਾ ਕੀਤੀ। ਕਹਿ ਹੋ ਸਿਵ ਜੈਸਕ ਯੁੱਧ ਕੀਏ। ਮੈਂ ਕਹਿੰਦਾ ਹਾਂ ਸ਼ਿਵ ਨੇ ਜਿਸ ਤਰ੍ਹਾਂ ਦੇ ਯੁੱਧ ਕੀਤੇ। ਸੁਖ ਸੰਤਨ ਕੋ ਜਹ ਭਾਤ ਦੀਏ। ਅਤੇ ਸੰਤਾਂ ਨੂੰ ਜਿਸ ਤਰ੍ਹਾਂ ਦੇ ਸੁਖ ਦਿੱਤੇ।
ਗਨਿਓ ਜਿਹ ਭਾਤ ਬਰੀ ਗਿਰਜਾ। ਫਿਰ ਦੱਸਾਂਗਾ ਜਿਸ ਤਰ੍ਹਾਂ ਉਸਨੇ ਪਾਰਬਤੀ ਗਿਰਜਾ ਨਾਲ ਵਿਆਹ ਕੀਤਾ। ਜਗਜੀਤ ਸੁਅੰਬਰ ਮੋਹ ਸੋ ਪ੍ਰਭਾ। ਅਤੇ ਉਸ ਸੁੰਦਰੀ ਨੂੰ ਸੰਬਰ ਵਿੱਚ ਜਿੱਤਿਆ। ਜਿਮ ਅੰਧਕ ਕੋ ਹਰ ਜੁਧ ਕਰਿਓ। ਜਿਵੇਂ ਅੰਧਕ ਨਾਂ ਦੇ ਦੈਂਤ ਨਾਲ ਸ਼ਿਵ ਨੇ ਯੁੱਧ ਕੀਤਾ। ਜਿਹ ਭਾਤ ਮਨੋਜ ਕੋ ਮਾਨ ਹਰਿਓ। ਅਤੇ ਜਿਸ ਤਰ੍ਹਾਂ ਕਾਮਦੇਵ ਦਾ ਹੰਕਾਰ ਦੂਰ ਕੀਤਾ। ਦਲ ਦੈਤ ਦਲੇ ਕਰ ਕੋਪ ਜਿਮ। ਜਿਸ ਤਰ੍ਹਾਂ ਕ੍ਰੋਧ ਕਰਕੇ ਦੈਂਤਾਂ ਦੇ ਦਲ ਨੂੰ ਦਲ ਦਿੱਤਾ। ਕਹਿਓ ਸਭ ਛੋਰ ਪ੍ਰਸੰਗ ਤਿਮੰ। ਤਿਵੇਂ ਹੀ ਮੈਂ ਮੁੱਢੋਂ ਇਹ ਸਾਰੇ ਪ੍ਰਸੰਗ ਕਹਿੰਦਾ ਹਾਂ। ਪਾਦਰੀ ਛੰਦ। ਜਬ ਹੋਤ ਧਰਨ ਭਾਰਾ ਕਰਾਤ। ਜਦੋਂ ਭਾਰ ਨਾਲ ਧਰਤੀ ਪੀੜਤ ਹੋ ਜਾਂਦੀ ਹੈ। ਤਬ ਪਰਤ ਨਾਹੇ ਤਹ ਹਿਰਦੈ ਸਾਂਤ। ਤਦੋਂ ਉਸਦੇ ਹਿਰਦੇ ਨੂੰ ਸ਼ਾਂਤੀ ਨਹੀਂ ਆਉਂਦੀ। ਤਬ ਦਦ ਸਮੁੰਦਰ ਕਰਈ ਪੁਕਾਰ। ਤਦੋਂ ਉਹ ਛੀਰ ਸਮੁੰਦਰ ਵੱਲ ਜਾ ਕੇ ਅਰਜ਼ੋਈ ਕਰਦੀ ਹੈ। ਤਬ ਧਰਤ ਬਿਸਨ ਰੁਦਰਾਵਤਾਰ। ਤਦ ਵਿਸ਼ਨੂੰ ਰੁਦਰ ਅਵਤਾਰ ਧਾਰਨ ਕਰਦਾ ਹੈ। ਤਬ ਕਰਤ ਸਕਲ ਦਾਨਵ ਸੰਘਾਰ। ਤਦ ਰੁਦਰ ਸਾਰਿਆਂ ਦੈਂਤਾਂ ਦਾ ਸੰਘਾਰ ਕਰਦਾ ਹੈ। ਕਰ ਦਨੁਜ ਪਰਲਵ ਸੰਤਨ ਉਧਾਰ। ਦੈਂਤਾਂ ਲਈ ਪਰਲਵ ਲਿਆਂਦਾ ਹੈ ਅਤੇ ਸੰਤਾਂ ਦਾ ਉਧਾਰ ਕਰਦਾ ਹੈ। ਇਹ ਭਾਤ ਸਕਲ ਕਰ ਦੁਸ਼ਟ ਨਾਸ। ਇਸ ਤਰ੍ਹਾਂ ਸਾਰੇ ਦੁਸ਼ਟਾਂ ਦਾ ਨਾਸ਼ ਕਰਕੇ ਪੁਨ ਕਰਤ ਹਿਰਦੈ ਭਗਵਾਨ ਬਾਸ। ਫਿਰ ਭਗਵਾਨ ਦੇ ਹਿਰਦੇ ਵਿੱਚ ਨਿਵਾਸ ਜਾ ਕਰਦਾ ਹੈ। ਤੋਟਕ ਛੰਦ। ਤ੍ਰੈਪੁਰੈ ਇਕ ਦੈਤ ਬਢਿਓ ਤ੍ਰਿਪੁਰੰ। ਤ੍ਰਿਪੁਰ ਨਾਂ ਦਾ ਇੱਕ ਦੈਂਤ ਮੱਧ ਦੈਂਤ ਵੱਲੋਂ ਬਣਾਇਆ ਤਿੰਨ ਪੁਰੀਆਂ ਵਿੱਚ ਜ਼ੋਰ ਪਕੜ ਗਿਆ। ਜਿਹ ਤੇਜ ਤਪੈ ਰਵ ਜਿਉ ਤ੍ਰਿਪੁਰੰ। ਉਸ ਦਾ ਸੂਰਜ ਵਾਂਗ ਤੇਜ ਤਿੰਨਾਂ ਪੁਰੀਆਂ ਵਿੱਚ ਤਪਦਾ ਸੀ। ਬਰਦਾਏ ਮਹਾਸੁਰ ਐਸ ਪਇਓ। ਵਰ ਪ੍ਰਾਪਤ ਕਰਕੇ ਉਹ ਮਹਾਦੈਂਤ ਅਜਿਹਾ ਹੋ ਗਿਆ। ਜਿਨ ਲੋਕ ਚਤੁਰਦਸ ਜੀਤ ਲਿਓ। ਕਿ ਉਸਨੇ ਚੌਦਾਂ ਲੋਕਾਂ ਨੂੰ ਜਿੱਤ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।